punjab shingar ਘੋੜੇ ਕਰਕੇ ਚਰਚਾ ਦੇ ਵਿੱਚ ਆਏ ਬਾਬਾ ਗੁਰਵਿੰਦਰ ਸਿੰਘ ਖੇੜੀ। ਜੀ ਹਾਂ ਦੋਸਤੋ, ਉਹਨਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਬਾਬਾ ਗੁਰਵਿੰਦਰ ਸਿੰਘ ਖੇੜੀ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੈਨੂੰ ਥ੍ਰੈਟ ਕਾਲਸ ਆ ਰਹੇ ਨੇ ਅਤੇ ਜੇ ਮੈਂ ਮਾਰਿਆ ਜਾਂਦਾ ਤਾਂ ਇਸ ਦੇ ਜ਼ਿੰਮੇਵਾਰ ਹੋਣਗੇ ਇੱਕ ਤਾਂ ਜਿਨ੍ਹਾਂ ਦੇ ਨਾਲ ਮੇਰੀ ਕੰਟਰੋਵਰਸੀ ਚੱਲ ਰਹੀ ਆ ਉਹ, ਅਤੇ ਦੂਜਾ ਪੰਜਾਬ ਸਰਕਾਰ, ਕਿਉਂਕਿ ਉਹਨਾਂ ਨੇ ਮੈਨੂੰ ਹਾਲੇ ਤੱਕ ਸਿਕਿਉਰਿਟੀ ਨਹੀਂ ਦਿੱਤੀ ਆ। ਬਾਕੀ ਤੁਸੀਂ ਖੁਦ ਬਾਬੇ ਦੀ ਇਹ ਵੀਡੀਓ ਦੇਖ ਲਓ ਅਤੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਿਓ।
ਸਿੱਧਾ, ਪਰ ਜੇ ਮੈਂ ਮਾਰਿਆ ਜਾਣਾ ਉਹਦਾ ਜ਼ਿੰਮੇਵਾਰ ਆਹੀ ਜਿਨ੍ਹਾਂ ਨਾਲ ਮੇਰੀ ਕੰਟਰੋਵਰਸੀ ਚੱਲਦੀ ਹੈ ਇਹ, ਤੇ ਦੂਸਰਾ ਪੰਜਾਬ ਦਾ ਮੁੱਖ ਮੰਤਰੀ, ਪ੍ਰਸ਼ਾਸਨ। ਹੁਣ ਜਿਹੜੇ ਬੰਦੇ ਕਹਿੰਦੇ ਭਗਵੰਤ ਮਾਨ ਕਿਉਂ ਮਰਵਾਊਗਾ? ਬਾਈ ਭਗਵੰਤ ਮਾਨ ਥੋੜਾ ਮਰਵਾਊਗਾ, ਭਗਵੰਤ ਮਾਨ ਬਚਾ ਤਾਂ ਸਕਦਾ। ਜੇ ਉਹ ਮਰਾ ਨਹੀਂ ਰਿਹਾ ਤਾਂ ਬਚਾ ਤਾਂ ਸਕਦਾ। ਹੁਣ ਜੇ ਇੱਥੇ 500 ਬੰਦਾ ਆਉਂਦਾ, ਉਹ ਪਹਿਲਾਂ ਵੀ ਮੇਰੇ ਕੋਲ 8 ਗਨਮੈਨ ਰਹੇ ਆ, 4 ਵੱਡੀ ਥ੍ਰੈਟ ਸੀ। ਜੇ ਮੇਰੀ ਥ੍ਰੈਟ ਕੋਈ ਨਕਲੀ ਆ, ਕੋਈ ਮੇਰੀ ਜਾਨ ਨੂੰ ਨਹੀਂ ਖਤਰਾ, ਬੇਸ਼ੱਕ ਨਾ ਕਰੋ। ਪਰ ਹੁਣ ਇਹ ਪ੍ਰਧਾਨ ਮੰਤਰੀ ਤੱਕ ਚਿੱਠੀਆਂ ਗਈਆਂ ਹੋਈਆਂ ਨੇ, ਰਿਕਾਰਡਿੰਗਾਂ ਸਾਰਿਆਂ ਦੇ ਫੋਨ 'ਚ ਨੇ ਹਨਾ, ਤੇ ਉਹ ਜੇ ਮੈਨੂੰ ਕੁਛ ਹੁੰਦਾ ਉਹ ਵਾਇਰਲ ਕਰ ਦੇਣਗੇ, ਉਹ 'ਚ ਪਤਾ ਲੱਗ ਜਾਊਗਾ। ਅਸੀਂ ਐਸਪੀ, ਐਸਐਸਪੀ ਸਾਰਿਆਂ ਨੂੰ ਰਿਕਾਰਡਿੰਗਾਂ ਦੇ ਰਹੇ।
ਸੋ ਇਹ ਸੀ ਉਹ ਪੂਰੀ ਵੀਡੀਓ ਜੋ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਬਾਬਾ ਗੁਰਵਿੰਦਰ ਸਿੰਘ ਖੇੜੀ ਦੀ। ਇਸ ਦੇ ਬਾਰੇ ਕਹਿਣਾ ਕੀ ਚਾਹੋਗੇ ਤੁਸੀਂ? ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਅਤੇ ਹੋਰ ਪੰਜਾਬ ਤੋਂ ਰਿਲੇਟਡ ਖਬਰਾਂ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।